ਹਾਂਜੀ ਮਿੱਤਰੋ, ਤੇ ਇਹ ਨਾ ਬਾਈ ਦੀ ਮੰਮੀ ਹੈਗੀ ਹੈ ਨਾ, ਤੇ ਇਹ ਵੀ ਮਤਲਬ ਘਰਾਂ ਦੇ ਵਿੱਚ ਕੰਮ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਤੇ ਪਹਿਲਾਂ ਮਾਤਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ, ਕਿੰਨੀ ਖੁਸ਼ੀ ਹੁੰਦੀ ਜਦੋਂ ਤੁਹਾਡਾ ਪੁੱਤ ਮੰਨ ਲਓ ਇੰਨੀਆਂ ਟਰੋਫੀਆਂ ਲੈ ਕੇ ਆ, ਕਿੰਨਾ ਕੁ ਚਾਅ ਚੜ੍ਹਦਾ?
ਬਹੁਤ ਖੁਸ਼ੀ ਹੁੰਦੀ ਮੈਨੂੰ।
ਅੱਛਾ।
ਹਾਂ, ਇਹ ਤਾਂ ਕਦੇ ਕਦੇ ਮਨ ਡੋਲ ਜਾਂਦਾ, ਗੱਲ ਕਰ ਮੈਂ ਨਹੀਂ ਡੋਲਦੀ, ਮੈਂ ਕਹਿੰਦੀ ਨਹੀਂ ਪੁੱਤ।
ਹਾਂਜੀ ਮਿੱਤਰੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Kaku Heera। ਅੱਜ ਨਾ ਮਿੱਤਰੋ ਆਪਾਂ ਪਿੰਡ ਜਗਾਰਾਮ ਤੀਰਥ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਆਹ ਮੁੰਡੇ ਨਾ ਦੋਨੇ ਸਟੰਟਬਾਜ਼ੀ ਕਰਦੇ ਆ ਬਹੁਤ ਵਧੀਆ ਤੇ ਘੈਂਟ ਗੱਲਬਾਤ ਆ। ਪਹਿਲਾਂ ਆਪਾਂ ਤੁਹਾਨੂੰ ਟਰੋਫੀਆਂ ਦਿਖਾ ਦਈਏ ਬਾਈ ਦੀਆਂ, ਮਤਲਬ ਇੰਨੀ ਕੁ ਪ੍ਰਾਪਤੀ ਕੀਤੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਨੇ ਫੱਟੇ ਗੜ ਗੜ ਕੇ ਮੰਨ ਲਓ ਹਨਾ, ਤੇ ਕਿਉਂਕਿ ਜਗ੍ਹਾ ਹੈ ਨਹੀਂ ਰੱਖਣ ਨੂੰ, ਤੇ ਉਹ ਦੇਖੋ ਤੁਸੀਂ ਫੱਟੀਆਂ ਤੇ ਮੰਨ ਲਓ ਬਈ ਬਾਈ ਨੇ ਧਰੀਆਂ ਹੋਈਆਂ ਟਰੋਫੀਆਂ ਸਾਰੀਆਂ ਕਿੱਲ ਗੜ ਗੜ ਕੇ ਕੰਧਾਂ ਦੇ ਵਿੱਚ। ਤੇ ਮਤਲਬ ਬਹੁਤ ਹੀ ਜ਼ਿਆਦਾ ਬਾਈ ਤੇ ਗਰੀਬੀ ਆ ਤੇ ਮਿਹਨਤ ਮੈਨੂੰ ਐਂ ਲੱਗਦਾ ਵੀ ਵੱਡੇ ਤੋਂ ਵੱਡੇ ਸਟੰਟਮੈਨਾਂ ਨਾਲੋਂ ਵੀ ਵੱਧ ਮਿਹਨਤ ਕਰਦੇ ਦੋਨੇ ਇਹ। ਤੇ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ ਜਮਾਂ?
ਠੀਕ ਆ ਬਾਈ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਬਾਈ ਤੁਸੀਂ ਆਪਣਾ ਨਾਮ ਦੱਸੋ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮੈਂ ਤੁਹਾਡਾ ਸਤਨਾਮ ਸਟੰਟਮੈਨ ਬਾਈ ਜੀ। ਤੇ ਪਿੰਡ ਆਪਣਾ ਜਗਾਰਾਮ ਤੀਰਥ ਹੈ ਜੀ।
ਠੀਕ ਹੈ ਜੀ।
ਤੇ ਜ਼ਿਲ੍ਹਾ ਬਠਿੰਡਾ ਹੈਗਾ ਜੀ ਆਪਣਾ ਜੀ।
ਠੀਕ ਹੈ ਜੀ।
ਤੇ ਸਟੰਟ ਕਰਦੇ ਹਾਂ ਜੀ ਟੂਰਨਾਮੈਂਟਾਂ 'ਤੇ ਜੀ। ਤੇ ਮੰਨ ਲਾ ਵੀ ਸਪੋਰਟ ਨਹੀਂ ਹੋਈ ਅਜੇ ਤਾਂ ਜੀ ਕਿਸੇ ਕਿਸੇ ਪਾਸੋਂ ਵੀ ਜੀ।
ਠੀਕ ਹੈ ਬਾਈ।
ਤੇ ਆਹ ਮੁੰਡਾ ਵੀ ਮਤਲਬ ਕਿ ਜਿੰਮ ਵੀ ਲਾਉਂਦਾ ਨਾਲ ਜੀ, ਤੇ ਮਤਲਬ ਊਂ ਵੀ ਮਿਹਨਤ ਕਰਦਾ ਜੀ, ਤੇ ਊਂ ਵੀ ਕੰਮ ਕਰਦੇ ਜਿਹੜਾ ਪਿੰਡ ਗਲੀ 'ਚ ਹੁੰਦਾ ਜੀ, ਤੂੜੀ ਪਾ ਕੇ ਹਟਿਆ ਪਹਿਲਾਂ ਜੀ।
ਅੱਛਾ। ਅੱਛਾ। ਅੱਛਾ, ਤੂੜੀ ਦਾ ਕੰਮ ਵੀ ਕਰਦੇ ਹੋ ਬਾਈ ਨਾਲ ਨਾਲ?
ਹਾਂਜੀ, ਤੂੜੀ ਦਾ ਕੰਮ
ਹਾਂਜੀ ਹਾਂਜੀ, ਵੇਟਰ ਦਾ ਕੰਮ ਵੀ ਕਰਦੇ ਨਾਲ ਨਾਲ ਜੀ, ਵੇਟਰ ਦੇ ਕੰਮ 'ਤੇ ਵੀ ਜਾਂਦੇ ਜੀ।
ਅੱਛਾ, ਵੇਟਰ ਦਾ ਕੰਮ ਵੀ ਕਰਦੇ ਹੋ, ਠੀਕ ਆ।
ਹਾਂ ਬੇਟ।
ਪਹਿਲੀ ਗੱਲ ਮੈਨੂੰ ਇੱਕ ਗੱਲ ਤੁਹਾਡੀ ਬਈ ਬਹੁਤ ਵਧੀਆ ਲੱਗੀ, ਕਿਉਂਕਿ ਨਹੀਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਮਤਲਬ ਜਿਵੇਂ ਤੁਹਾਡੇ ਇੰਸਟਾਗ੍ਰਾਮ 'ਤੇ ਆਪਾਂ ਦੇਖਿਆ ਫੋਲੋਵਰ ਵੀ ਕਾਫੀ ਹੈ ਨਾ, ਤੇ ਨਹੀਂ ਅਗਲਾ ਕਹਿੰਦਾ ਯਾਰ ਵੀ ਆਪਣਾ ਜਿਹੜਾ ਪਰਸਨਲ ਕੰਮ ਆਪਾਂ ਨਾ ਦੱਸੀਏ ਨਾ, ਪਰ ਤੂੰ ਬਿਲਕੁਲ ਵੀ ਸੰਗਿਆ ਨਹੀਂ ਬਈ ਹੈ ਨਾ, ਵਧੀਆ ਗੱਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ ਜੀ।
ਸੰਗਣਾ ਵੀ ਨਹੀਂ ਚਾਹੀਦਾ ਕਿਉਂਕਿ ਮਿਹਨਤ ਕਰਦਾ, ਦਿਹਾੜੀ ਕਰਦਾ ਮੁੰਡਾ ਇਹ, ਤੇ ਵੇਟਰ ਦਾ ਕੰਮ ਵੀ ਕਰਦਾ ਵਿਆਹਾਂ ਸ਼ਾਦੀਆਂ ਦੇ ਵਿੱਚ,
ਹਾਂਜੀ ਬਾਈ।
ਹਾਂਜੀ।
ਤੇ ਤੂੜੀ ਬਾਈ ਪਾ ਕੇ ਮਿਲਾਣਾ ਤੁਸੀਂ?
ਹਾਂਜੀ ਹਾਂਜੀ, ਤੂੜੀ ਪਾ ਕੇ ਹਟੇ ਜੀ।
ਹਾਂਜੀ ਬਾਈ, ਤੂੜੀ ਪਾ ਕੇ ਹਟੇ ਬਾਈ।
ਅੱਛਾ, ਤੇ ਬਾਕੀ ਤੁਹਾਨੂੰ ਗਰਾਊਂਡ ਦੇ ਵਿੱਚ ਜਾ ਕੇ ਨਾ ਆਪਾਂ ਮਤਲਬ ਇਹਨਾਂ ਟੈਲੈਂਟ ਜਿਹੜਾ ਬਾਈ ਵਰਗਿਆਂ ਦਾ ਸਾਰਾ ਦਿਖਾਵਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਟਰੋਫੀਆਂ ਬਹੁਤ ਵੱਡੀਆਂ ਤੋਂ ਵੱਡੀਆਂ ਟਰੋਫੀਆਂ ਬਾਈ ਪ੍ਰਾਪਤ ਕੀਤੀਆਂ ਨੇ, ਮਿਹਨਤ ਬਹੁਤ ਜ਼ਿਆਦਾ ਆ। ਅੱਛਾ ਬਾਈ, ਸ਼ੌਂਕ ਕਰੋਗੇ ਆਪਾਂ ਨੂੰ ਇਹ?
ਸ਼ੌਂਕ ਆਪਾਂ ਨੂੰ ਜੀ 5 ਸਾਲਾਂ ਦਾ ਹੈਗਾ ਜੀ। 5 ਸਾਲ ਹੋ ਗਏ ਜੀ ਮਿਹਨਤ ਲਾਉਂਦੇ ਨੂੰ ਜੀ।
ਅੱਛਾ, 5 ਸਾਲਾਂ ਦੇ ਵਿੱਚ ਮੰਨ ਲਓ ਵੀ ਮਤਲਬ ਇਹ ਹਰ ਰੋਜ਼ ਪ੍ਰੈਕਟਿਸ ਕਰਦੇ ਰਹਿੰਦੇ ਹੋ?
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਠੀਕ ਆ।
ਨਾਲ ਨਾਲ ਜੀ ਮਤਲਬ ਕਿ ਕੰਮ ਕਰਦੇ ਸੀ, ਨਾਲ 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 ਮਿਹਨਤ ਕਰਦੇ ਸੀਗੇ ਜੀ।
ਅੱਛਾ,
ਅਤੇ ਡੈਡੀ ਦੀ ਡੈਥ ਹੋ ਗਈ ਸੀਗੀ, 8 ਸਾਲ ਜੀ ਹੋ ਗਏ ਜੀ। ਅਤੇ ਉਦੋਂ ਦਾ ਮਤਲਬ ਕਿ ਆਪਾਂ ਵੀ ਕੰਮ ਵੀ ਕਰਦੇ ਨਾਲ ਨਾਲ, ਅਤੇ ਇਹ ਤੋਂ ਬਾਅਦ 5 ਸਾਲਾਂ ਹੋ ਗਏ ਮਿਹਨਤ ਲਾਉਂਦੇ ਨੂੰ ਜੀ।
ਠੀਕ ਆ ਬਾਈ। ਅੱਛਾ, ਕੈ ਸਾਲ ਹੋ ਗਏ ਬਾਈ ਡੈਡੀ ਨੂੰ?
ਡੈਡੀ ਨੂੰ 8 ਸਾਲ ਹੋ ਗਏ ਜੀ ਮੁੱਕੇ ਨੂੰ ਜੀ।
ਅੱਛਾ।
ਹਾਂਜੀ, ਮੰਮੀ ਹੈ ਜੀ ਇਕੱਲੀ ਜੀ।
ਅੱਛਾ ਅੱਛਾ।
ਹਾਂ, ਭੈਣਾਂ ਵਿਆਹੀਆਂ ਹੋਈਆਂ ਜੀ।
ਅੱਛਾ, ਤੇ ਬਾਈ ਦਾ ਘਰ-ਬਾਰ ਵੀ ਮਤਲਬ ਪਾਉਣ ਵਾਲਾ ਪਿਆ ਬਾਈ ਆ, ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ।
ਹਾਂਜੀ। ਹਾਂਜੀ।
ਸੋ ਮੈਂ ਤਾਂ ਇਹ ਕਹਿਣਾ ਬਾਈ ਹੈ ਨਾ, ਜਿਹ 'ਚ ਟੈਲੈਂਟ ਆ ਤੇ ਦੇਖੋ ਅੱਗੇ ਤਾਂ ਹਰ ਇੱਕ ਨੇ ਆਉਣਾ ਹੀ ਆਉਣਾ, ਪਰ ਭਰਾ ਬਣ ਕੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਟਰੋਫੀਆਂ ਰੱਖਣ ਨੂੰ ਬਾਈ ਕੋਲੇ ਜਗ੍ਹਾ ਹੀ ਨਹੀਂ ਗਿਆ। ਤੁਸੀਂ ਦੇਖ ਸਕਦੇ ਹੋ ਯਾਰ ਹੈ ਨਾ ਵੀ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਕਿ ਜੁਗਾੜ ਜਿਹਾ ਕਰਿਆ ਹੋਇਆ ਬਾਈ ਨੇ ਹੈ ਨਾ, ਤੁਸੀਂ ਆਹ ਦੇਖ ਸਕਦੇ ਹੋ ਜੁਗਾੜ ਕਰਕੇ ਟਰੋਫੀਆਂ ਰੱਖੀਆਂ ਹੋਈਆਂ, ਕਿਉਂਕਿ ਇਹ ਵੀ ਮਤਲਬ ਬਹੁਤ ਮਿਹਨਤ ਨਾਲ ਮਿਲਦੀਆਂ ਬਾਈ ਹਨਾ। ਇਹ ਤਾਂ ਹੈ ਨਹੀਂ ਵੀ ਐਵੇਂ ਲਿਆ ਕੇ ਰੱਖ ਲੈਣਾ, ਮਿਹਨਤ ਬਹੁਤ ਕੀਤੀ ਆ ਤੇ ਇਹਨੂੰ ਐਂ ਹੁੰਦਾ ਵੀ ਟੁੱਟ ਨਾ ਜਾਵੇ। ਤੇ ਬਾਈ ਫਿਰ ਪੂਰੀ ਸਾਂਭ ਸੰਭਾਲ ਰੱਖਣੀ ਪੈਂਦੀ ਟਰੋਫੀਆਂ ਦੀ ਬਾਈ ਹਨਾ?
ਹਾਂਜੀ ਬਾਈ ਜੀ, ਪੂਰੀ ਸਾਂਭ ਸੰਭਾਲ।
ਹਾਂ, ਤੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ, ਜਿਹੜੀ ਆ ਤੁਸੀਂ ਵੱਡੀ ਟਰੋਫੀ ਦੇਖ ਰਹੇ ਹੋ ਹਨਾ, ਤੇ ਆਹ ਦੇਖੋ, ਇਹਨੂੰ ਵੀ ਰੱਖਣ ਨੂੰ ਥਾਂ ਹੀ ਨਹੀਂ ਗਿਆ ਤੇ ਆ ਬਾਈ ਨੇ ਮੇਜ਼ ਤੇ ਧਰਿਆ ਹਨਾ। ਕਈ ਵਾਰੀ ਹੁਣ ਕੋਈ ਰਿਸ਼ਤੇਦਾਰ ਆਇਆ, ਮੇਜ਼ ਚੱਕਣਾ ਪੈਂਦਾ। ਤੇ ਆਹ ਦੇਖੋ, ਇੱਧਰ ਬਾਈ ਨੇ ਕੰਧ ਨਾਲ ਬੰਨ੍ਹ ਕੇ ਮਤਲਬ ਰੱਖੀ ਹੋਈ ਹੈ ਟਰੋਫੀ ਵੀ ਡਿੱਗ ਨਾ ਪਵੇ ਥੱਲੇ ਹਨਾ। ਜਾਨ ਤੋਂ ਵੀ ਮਤਲਬ ਪਿਆਰ ਨਾਲ ਰੱਖਣੀਆਂ ਪੈਂਦੀਆਂ ਇਹ ਚੀਜ਼ਾਂ। ਤੇ ਇਹ ਬਾਈ ਐਵੇਂ ਨਹੀਂ ਮਿਲਦੀਆਂ, ਮਿਹਨਤ ਨਾਲ ਮਿਲਦੀਆਂ ਬਾਈ ਹਨਾ। ਤੇ ਬਾਈ ਦਾ ਨੰਬਰ ਮੈਂ ਸਕਰੀਨ ਤੇ ਪਾ ਦੂੰਗਾ ਤੇ ਬਾਈ ਦੀ ਵੱਧ ਤੋਂ ਵੱਧ ਆਪਾਂ ਸਪੋਰਟ ਕਰਨੀ ਆ ਬਾਈ, ਜਿੰਨਾ ਵੀ ਹੋ ਸਕਦਾ ਹਨਾ। ਤੇ ਬਾਕੀ ਹੁਣ ਤੁਹਾਨੂੰ ਆਪਾਂ ਗਰਾਊਂਡ ਦੇ ਵਿੱਚ ਦਿਖਾਉਣੇ ਆ ਤੇ ਇੱਕ ਵਾਰੀ ਤੁਹਾਨੂੰ ਬਾਈ ਦਾ ਆਪਾਂ ਘਰ ਵੀ ਦਿਖਾ ਦਈਏ ਨਾ। ਤੇ ਬਾਕੀ ਆਪਾਂ ਤੁਹਾਨੂੰ ਸਾਰੀ ਕੱਲੀ ਕੱਲੀ ਚੀਜ਼ ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਕਮਰੇ ਆ ਤੁਹਾਨੂੰ ਦਿਖਾਉਣੇ ਆ ਬਾਈ, ਤੇ ਪਲਾਸਟਰ ਕਰਨ ਵਾਲੇ ਪਏ ਆ, ਠੀਕ ਆ। ਤੇ ਮਿਹਨਤ ਬਹੁਤ ਕਰ ਰਹੇ ਨੇ, ਸਪੋਰਟ ਦੀ ਲੋੜ ਆ। ਤੇ ਬਾਕੀ ਆਪਾਂ ਗਰਾਊਂਡ 'ਚ ਜਾ ਕੇ ਨਾ ਤੇ ਬਾਈ ਕਿਹੜੇ ਕਿਹੜੇ ਸਟੰਟ ਕਰਦੇ ਆ। ਤੇ ਚੱਲੀਏ ਬਾਈ ਫਿਰ ਆਪਾਂ?
ਚਲੋ।
ਹਾਂਜੀ ਹਾਂਜੀ।
ਹਾਂ, ਤੇ ਹੈਲਪ ਜ਼ਰੂਰ ਕਰਿਓ ਤੇ ਬਾਕੀ ਉੱਥੇ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ। ਹਾਂਜੀ ਮਿੱਤਰੋ, ਤੇ ਇਹ ਨਾ ਬਾਈ ਦੀ ਮੰਮੀ ਆ ਗਈ ਹੈ ਨਾ, ਤੇ ਇਹ ਵੀ ਮਤਲਬ ਘਰਾਂ ਦੇ ਵਿੱਚ ਕੰਮ ਕਰਦੇ ਆ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਤੇ ਪਹਿਲਾਂ ਮਾਤਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ, ਕਿੰਨੀ ਖੁਸ਼ੀ ਹੁੰਦੀ ਜਦੋਂ ਤੁਹਾਡਾ ਪੁੱਤ ਮੰਨ ਲਓ ਇੰਨੀਆਂ ਟਰੋਫੀਆਂ ਲੈ ਕੇ ਆ, ਕਿੰਨਾ ਕੁ ਚਾਅ ਚੜ੍ਹਦਾ?
ਬਹੁਤ ਖੁਸ਼ੀ ਹੁੰਦੀ ਮੈਨੂੰ।
ਅੱਛਾ।
ਹਾਂ, ਇਹ ਤਾਂ ਕਦੇ ਕਦੇ ਮਨ ਡੋਲ ਜਾਂਦਾ, ਗੱਲ ਕਰ ਮੈਂ ਨਹੀਂ ਡੋਲਦੀ। ਮੈਂ ਕਹਿੰਦੀ ਨਹੀਂ ਪੁੱਤ, ਇਸ ਕੰਮ ਤੇ ਤੂੰ ਲੱਗ ਗਿਆ, ਤੂੰ ਲੱਗ।
ਅੱਛਾ, ਵੀ ਮਿਹਨਤ ਕਰੀ ਚੱਲ।
ਹਾਂ, ਵੀ ਮਿਹਨਤ ਮੈਂ ਜ਼ਰੂਰ ਕਰਾਉਣੀ ਇਹਦੀ।
ਠੀਕ ਆ। ਤੇ ਮਾਤਾ ਫਿਰ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬਸ ਨਰੇਗਾ ਤੇ ਵਗ ਜਾਂਦੀ ਜੀ।
ਅੱਛਾ, ਕਦੇ ਨਰੇਗਾ ਤੇ?
ਹਾਂ।
ਅੱਛਾ।
ਹੋਰ ਝੋਨਾ ਚੱਪਾ ਲਾ ਲੈਣੇ, ਮਿਹਨਤ ਪੂਰੀ ਮੈਂ ਇਹਦੇ ਬਾਰੇ ਕਰ ਰਹੀ ਹਾਂ।
ਅੱਛਾ, ਵੀ ਇਹਦੇ ਬਾਰੇ ਮਤਲਬ ਮਿਹਨਤ ਫੁੱਲ ਕਰ ਰਹੇ ਹੋ?
ਹਾਂ, ਵੀ ਪੂਰੀ ਇਹ ਕੰਮ ਆਪਦਾ ਕਰੇ ਵੀ ਡੈਡੀ ਕੋਈ ਗੱਲ ਨਹੀਂ, ਰੱਬ ਦੁਨੀਆ ਤੇ ਵਗ ਗਿਆ, ਕੋਈ ਗੱਲ ਨਹੀਂ, ਤੂੰ ਪੁੱਤ ਡੋਲੀ ਨਾ।
ਅੱਛਾ।
ਹਾਂ, ਮੈਂ ਪੂਰੀ ਮਿਹਨਤ ਕਰਦੀ ਹਾਂ। ਖੁਰਾਕ ਕੱਲੇ ਨੂੰ ਵੀ ਮੈਂ ਮਨ ਨਹੀਂ ਇਹਦਾ ਡੋਲਣ ਦਿੰਦੀ। ਇਹ ਕਹਿੰਦਾ ਬਸ ਮੈਂ ਅੱਜ ਸਟੰਟ ਕਰਿਆ, ਸਵੇਰੇ ਜਾਂਦਾ ਨਹੀਂ। ਮੈਂ ਕਹਿੰਦੀ ਨਹੀਂ ਪੁੱਤ, ਕੱਲੇ ਪੈਸੇ ਮਗਰ ਨਹੀਂ ਜਾਣਾ।
ਅੱਛਾ।
ਮੈਂ ਪੂਰੀ ਮਿਹਨਤ ਕਰ ਰਹੀ, ਕੋਸ਼ਟ ਵੀ ਮੇਰਾ ਬੱਚਾ ਇਸ ਕੰਮ ਦੇ ਵਿੱਚ ਲੱਗ ਗਿਆ, ਬਹੁਤ ਖੁਸ਼ੀ ਆ ਮੈਨੂੰ।
ਠੀਕ ਆ।
ਹਾਂ।
ਤੇ ਬਾਈ ਪਤਾ ਕੀ ਗੱਲ ਹੁੰਦੀ, ਦੇਖੋ ਮਾਂ ਮਾਂ ਹੀ ਹੁੰਦੀ ਆ, ਆਪਾਂ ਸਭ ਨੂੰ ਪਤਾ ਹੀ ਆ ਆਪਾਂ ਨੂੰ ਹਨਾ।
ਹਾਂ।
ਤੇ ਮਾਂ ਤਾਂ ਮੰਨ ਲਓ ਵੀ ਪੁੱਤ ਭਾਵੇਂ ਜਿੰਨਾ ਮਰਜ਼ੀ ਲੱਖ ਮਾੜਾ ਹੋਵੇ, ਪਰ ਮਾਂ ਮਾਂ ਹੀ ਹੁੰਦੀ ਆ ਬਾਈ ਹਨਾ।
ਹਾਂ।
ਤੇ ਉਹ ਤਾਂ ਉਹਨੂੰ ਵੀ ਉਨੀ ਪਿਆਰ ਕਰੂ ਤੇ ਜਿਹੜਾ ਚੰਗਾ ਹੁੰਦਾ ਤੇ ਉਹਨੂੰ ਵੀ ਉਨੀ ਪਿਆਰ ਕਰੂ ਹਨਾ।
ਹਾਂਜੀ।
ਸੋ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਮਾਤਾ ਵੀ ਮਤਲਬ ਮਜ਼ਦੂਰੀ ਕਰਦੀ ਆ ਵਿਚਾਰੀ ਹਨਾ, ਨਰੇਗਾ ਦੇ ਵਿੱਚ ਵੀ ਕੰਮ ਕਰਦੀ ਆ। ਤੇ ਸਾਨੂੰ ਵੀ ਇਹ ਆ ਬਾਈ ਹਨਾ, ਚਲੋ ਸਾਡੀ ਵੀਡੀਓ ਦੇ ਨਾਲ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ ਤਾਂ ਜ਼ਰੂਰ ਬਾਈ, ਤੇ ਕੱਲਾ ਕੱਲਾ ਕਮੈਂਟ ਤੇ ਕੱਲਾ ਕੱਲਾ ਸ਼ੇਅਰ ਬਾਈ ਤੇ ਆਹ ਬਾਈ ਦੀ ਜ਼ਿੰਦਗੀ ਬਣਾ ਸਕਦਾ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਬਾਈ। ਤੇ ਹੋਰ ਮਾਤਾ ਕੀ ਕਹਿਣਾ ਚਾਹੁੰਦੇ?
ਬਸ ਇਹਨੂੰ ਐਂ ਕਹਿੰਦੀ ਆ ਵੀ ਜ਼ਿੰਦਗੀ ਤੂੰ ਆਪਦੀ ਬਣਾ, ਕੋਈ ਗੱਲ ਨਹੀਂ, ਵਧੀਆ। ਆਪਦਾ ਹੱਸ ਖੇਡ ਕੇ ਰਿਹਾ ਕਰ, ਤਾਂ ਵਧੀਆ ਇਹ ਕੰਮ ਤੇ ਲੱਗ ਗਿਆ, ਮੈਨੂੰ ਖੁਸ਼ੀ ਹੈ ਇਹਦੀ ਪੂਰੀ।
ਅੱਛਾ।
ਹਾਂ, ਮੈਂ ਇਸ ਕੰਮ ਤੇ ਇਹਨੂੰ ਲਾਇਆ ਹੋਇਆ। ਇਹ ਤਾਂ ਕਦੇ ਕਦੇ ਕਹਿੰਦਾ ਮੰਮੀ ਮੈਂ ਨਹੀਂ ਜਾਂਦਾ, ਮੈਂ ਕਹਿੰਦੀ ਨਹੀਂ ਪੁੱਤ, ਇਹ ਕੰਮ ਤੇ ਤੂੰ ਵਧੀਆ, ਮੈਂ ਖੁਸ਼ ਹਾਂ।
ਅੱਛਾ ਮਾਤਾ, ਪਰਿਵਾਰ 'ਚ ਕੌਣ ਕੌਣ ਹੋਰ?
ਅਸੀਂ ਦੋਨੇ ਮਾਂ ਪੁੱਤ ਆਂ, ਗੁੱਡੀਆਂ ਸਾਡੀਆਂ ਦੋਨੇ ਵਿਆਹੀਆਂ।
ਅੱਛਾ, ਦੋਨੇ ਗੁੱਡੀਆਂ ਵਿਆਹੀਆਂ, ਦੋਨੇ ਰਹਿ ਗਏ ਬਸ ਤੁਸੀਂ?
ਅਸੀਂ ਦੋਨੇ ਮਾਂ ਪੁੱਤ ਆਂ।
ਠੀਕ ਆ। ਤੇ ਲਓ ਮੇਰਾ ਭਰਾ ਬਣ ਕੇ ਕਰਿਓ ਸਪੋਰਟ। ਤੇ ਹੁਣ ਗਰਾਊਂਡ 'ਚ ਜਾਂਦੇ ਆ ਆਪਾਂ ਤੇ ਗਰਾਊਂਡ 'ਚ ਬਾਈ ਹੋਰਾਂ ਟੈਲੈਂਟ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਕਰਿਓ ਸਪੋਰਟ।